ਆਮ ਆਦਮੀ ਪਾਰਟੀ ਦੀ ਮਹਿਲਾ ਆਗੂ ਪ੍ਰਿਤਪਾਲ ਕੌਰ ਤੁਲੀ ਦੇ ਯਤਨਾਂ ਸਦਕਾ ਮੁਹੱਲਾ ਪ੍ਰੀਤਨਗਰ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਦੀ ਇਮਾਰਤ ਦੀ ਉਸਾਰੀ ਦਾ ਸ਼ੁਭ ਆਰੰਭ ਆਮ ਆਦਮੀ ਪਾਰਟੀ ਹਲਕਾ ਫਗਵਾੜਾ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਵੱਲੋਂ ਵਾਰਡ ਨੰਬਰ 42 ਵਿਖੇ ਪਹੁੰਚ ਕੇ ਕਰਵਾਇਆ ਗਿਆ, ਜਿਨ੍ਹਾਂ ਦਾ ਵਾਰਡ ਵਾਸੀਆਂ ਨੇ ਗਲੇ ਵਿੱਚ ਹਾਰ ਪਾ ਕੇ ਸਵਾਗਤ ਕੀਤਾ। ਇਸ ਮੌਕੇ ਉਹਨਾਂ ਨਾਲ ਦਲਜੀਤ ਰਾਜੂ ਵੀ ਮੌਜੂਦ ਸਨ। ਇਸ ਮੌਕੇ ਪ੍ਰਿਤਪਾਲ ਕੌਰ ਤੁਲੀ ਨੇ ਦੱਸਿਆ ਕਿ ਇਹ ਸਕੂਲ ਸਨਾਤਨ ਧਰਮ ਸ਼ਿਵ ਮੰਦਰ ਭਗਤਪੁਰਾ ਵਿੱਚ ਕਰੀਬ 30 ਸਾਲਾਂ ਤੋਂ ਚਲਾਇਆ ਜਾ ਰਿਹਾ ਸੀ, ਪਰ ਥਾਂ ਦੀ ਘਾਟ ਕਾਰਨ ਵਿਦਿਆਰਥੀਆਂ ਦੀ ਗਿਣਤੀ ਵਿੱਚ ਕਾਫੀ ਘਾਟਾ ਹੁੰਦਾ ਜਾ ਰਿਹਾ ਸੀ ਅਤੇ ਅੱਤ ਦੀ ਗਰਮੀ, ਠੰਡ ਅਤੇ ਬਰਸਾਤ ਦੇ ਮੌਸਮ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰ ਰਹੇ ਸਨ। ਉਹਨਾਂ ਨਾਲ ਹੀ ਕਿਹਾ ਕਿ ਪਿਛਲੀ ਸਰਕਾਰ ਸਮੇਂ ਵੀ ਸਕੂਲ ਲਈ ਗ੍ਰਾਂਟ ਆਈ ਸੀ, ਪਰ ਸਿਆਸੀ ਕਾਰਨਾਂ ਕਰਕੇ ਗ੍ਰਾਂਟ ਵਾਪਸ ਚਲੀ ਗਈ, ਜਿਸ ਤੋਂ ਬਾਅਦ ਇੱਕ ਪ੍ਰਵਾਸੀ ਭਾਰਤੀ ਨੇ ਸਕੂਲ ਲਈ ਕਰੀਬ 15 ਮਰਲੇ ਜ਼ਮੀਨ ਦਾਨ ਕਰ ਦਿੱਤੀ। ਮੈਡਮ ਪ੍ਰਿਤਪਾਲ ਕੌਰ ਤੁਲੀ ਮੁਤਾਬਕ ਸਰਦਾਰ ਜੋਗਿੰਦਰ ਸਿੰਘ ਮਾਨ ਦੇ ਯਤਨਾਂ ਸਦਕਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਸਰਕਾਰ ਨੇ ਮੁੜ ਤੋਂ 8 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਹੈ, ਜਿਸ ਨਾਲ ਸਕੂਲ ਦੀ ਇਮਾਰਤ ਦੀ ਉਸਾਰੀ ਦਾ ਕੰਮ ਸ਼ੁਰੂ ਕਰ ਦਿੱਤਾ ਹੈ। ਇਸ ਦੌਰਾਨ ਦਲਜੀਤ ਰਾਜੂ ਤੇ ਸਰਦਾਰ ਮਾਨ ਨੇ ਕਿਹਾ ਕਿ ਇਸ ਸਕੂਲ ਦੀ ਇਮਾਰਤ ਦੇ ਬਣਨ ਨਾਲ ਹੁਣ ਬੱਚਿਆਂ ਦੇ ਨਾਲ-ਨਾਲ ਮੁਹੱਲਾ ਵਾਸੀਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਵੇਗੀ। ਉਹਨਾਂ ਸਮੂਹ ਵਾਰਡ ਵਾਸੀਆਂ ਨੂੰ ਮੁਬਾਰਕਬਾਦ ਦਿੱਤੀ।
ਗਵਰਨਮੈਂਟ ਨੇ ਭਗਤਪੁਰੇ ਜਿਹੜਾ ਕਿ ਇੱਕ ਮੰਦਿਰ ਦੇ ਉੱਤੇ ਬੱਚਿਆਂ ਦਾ ਸਕੂਲ ਸੀ, ਉੱਥੇ ਬੱਚੇ ਜਾਂਦੇ ਸਨ। ਕਾਫੀ ਲੰਬੇ ਸਮੇਂ ਤੋਂ ਡਿਮਾਂਡ ਸੀ ਔਰ ਉਸ ਡਿਮਾਂਡ ਨੂੰ ਗਵਰਨਮੈਂਟ ਨੇ ਪੂਰਾ ਕੀਤਾ। I thanks for Punjab Sardar Bhagwant Singh Mann, really from the ਵਾੜਾ ਦਿਸ ਮਹੱਲਾ ਜਿਹੜੇ ਲੋਕ ਹੈਗੇ ਆ ਔਰ ਆਪਣੀ ਕੰਸਟੀਚੁਐਂਸੀ ਵੱਲੋਂ ਕਰਦਾ ਕਿ ਇੱਥੇ 8 ਲੱਖ ਦੀ ਫਸਟ ਗ੍ਰਾਂਟ ਜਿਹੜੀ ਆਈ ਹੈ, ਬੱਚਿਆਂ ਦਾ ਸਕੂਲ, ਪ੍ਰਾਇਮਰੀ ਸਕੂਲ ਜਿਹੜਾ ਇੱਥੇ ਜੋ ਬੇਸਿਕ ਅਵਸਥਾ ਹੈਗੀ ਹੈ, ਉਹਦੇ ਅਕੋਰਡਿੰਗ ਟੂ that ਜੋ ਗਵਰਨਮੈਂਟ ਨੇ ਸਿਸਟਮ ਨਵਾਂ ਬਣਾਇਆ ਹੋਇਆ ਬਣੇਗਾ।
ਚੁੱਪ ਕਰੋ, ਚੁੱਪ ਕਰੋ।
ਉੱਥੇ ਬੈਂਚਸ ਨਹੀਂ ਸੀ, ਬੈਂਚਸ ਹੋਣਗੇ। Thank you ਮਹੰਤ ਜੀ ਦਾ ਕਿ ਉਹਨਾਂ ਨੇ, ਸੋਨੀਆ ਮਹੰਤ ਜੀ ਨੇ ਅੱਜ ਕਿਹਾ ਹੈ ਕਿ ਜਿਹੜੀ ਸਾਡੀ ਸੇਵਾ ਲੱਗੀ ਕਿ ਅਸੀਂ ਨਾਲ ਹੈ। ਆਹ ਬਿਲਕੁਲ ਬਿਲਡਿੰਗ ਖੱਬੇ ਪਾਸੇ ਉਹਨਾਂ ਦੀ ਹੈ, ਸੱਜੇ ਪਾਸੇ ਮੇਰੇ ਸਾਹਮਣੇ ਵੀ ਉਹਨਾਂ ਦੀ ਨਾਲ। ਪਾਣੀ ਦੀ ਵਿਵਸਥਾ ਜੇ ਹੋਏਗੀ, ਜੇ ਕਾਰਪੋਰੇਸ਼ਨ ਕਰੇਗੀ, ਨਹੀਂ ਤਾਂ ਮਹੰਤ ਜੀ ਆਫਰ ਕਰਦੇ ਨੇ ਔਰ ਉਹਨਾਂ ਦਾ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਦੀ ਸੇਵਾ ਕਰਾਂਗੇ। ਮਹੱਲੇ ਵਾਸੀਆਂ ਨੂੰ ਡਿਮਾਂਡ ਸੀ, ਪੂਰੀ ਕੀਤੀ ਹੈ।
ਪ੍ਰੀਤ ਨਗਰ ਵਿਖੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ, ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਇੱਕ ਸਕੂਲ ਦਾ ਉਦਘਾਟਨ ਕੀਤਾ ਗਿਆ, ਜਿਹੜੀ ਬਹੁਤ ਸਮੇਂ ਤੋਂ, ਦੇਰ ਤੋਂ ਮੰਗ ਸੀ ਮਹੱਲਾ ਵਾਸੀਆਂ ਦੀ। ਸਰਕਾਰਾਂ ਆਈਆਂ ਤੇ ਗਈਆਂ, ਪਰ ਇਸ ਸਰਕਾਰ ਨੇ ਇਸ ਮਹੱਲੇ ਦੀ ਬਾਂਹ ਫੜੀ ਆ। ਜਿਹੜਾ ਵਾਅਦਾ ਕੀਤਾ ਸੀ ਸਾਡੇ ਜਿਹੜੇ ਮੰਤਰੀ ਆ ਹਰਜੋਤ ਸਿੰਘ ਜੀ ਬੈਂਸ, ਉਹਨਾਂ ਨੂੰ ਸਾਡੇ ਜਿਹੜੇ ਇੱਥੋਂ ਵਫਦ ਵੀ ਮਿਲਿਆ ਸੀ ਮਾਨ ਸਾਹਿਬ ਤੇ ਮੈਂ ਖੁਦ ਜਾ ਕੇ ਵੀ ਚੰਡੀਗੜ੍ਹ ਇੱਕ ਉਹਨਾਂ ਨੂੰ ਜਾ ਕੇ ਮਿਲ ਕੇ ਆਏ ਸੀ ਵੀ ਸਾਡੇ ਇੱਕ ਸਕੂਲ ਆ ਜਿਹੜਾ ਮੰਦਿਰ ਦੇ ਵਿੱਚ ਆ। ਉਹਨਾਂ ਨੇ ਉਸੇ ਟਾਈਮ ਐਕਸ਼ਨ ਲਿਆ। ਲੈਣ ਤੋਂ ਬਾਅਦ ਸਾਡੇ ਜਿਹੜੇ ਪ੍ਰਿਤਪਾਲ ਕੌਰ ਤੁਲੀ ਆ, ਇਹਨਾਂ ਦੀ ਟੀਮ ਨੇ ਵੀ ਉਹਨਾਂ ਨੂੰ ਮਿਲੇ ਸੀ ਜਦੋਂ ਉੱਥੇ ਗਵਰਨਮੈਂਟ ਸਕੂਲ ਆਏ ਸੀ। ਉਹਨਾਂ ਨੇ ਇਹ ਮੰਗ ਨੂੰ ਮੰਨ ਕੇ 8 ਲੱਖ ਰੁਪਏ ਦੀ ਗ੍ਰਾਂਟ ਜਾਰੀ ਕੀਤੀ ਹੈ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕਿਹਾ ਜਾ ਰਿਹਾ ਵੀ ਇਹ ਅਸੀਂ ਬਹੁਤ ਦੇਰ ਤੋਂ ਇਹ ਉਪਰਾਲਾ ਕਰ ਰਹੇ ਸੀ। ਜੇ ਸਰਕਾਰ ਵੇਲੇ ਨਹੀਂ ਉਹ ਆਪਣਾ ਕੰਮ ਇਹ ਕਰ ਸਕੇ ਤੇ ਹੁਣ ਤੇ ਇਹ ਵੀ ਠੀਕ ਸ਼ੌਕਤ ਜਿਹੜੀ ਲੈਣ ਲਈ ਉਹ ਕਰ ਰਹੇ ਆ। ਪਰ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ। ਇਸ ਕਰਕੇ ਉਹਨਾਂ ਨੇ ਪਹਿਲ ਦੇ ਆਧਾਰ ਤੇ ਫਗਵਾੜੇ ਦੀ ਬਹੁਤ ਲੰਮੇ ਸਮੇਂ ਤੋਂ ਇਹ ਮੰਗ ਸੀ ਪ੍ਰੀਤ ਨਗਰ ਦੀ, ਉਹ ਸਕੂਲ ਨੂੰ ਮੰਗ ਨੂੰ ਪੂਰਾ ਕੀਤਾ ਅੱਜ ਮਾਨ ਸਾਹਿਬ ਨੇ।
ਇੰਨੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ, ਪਰ ਉਹਨਾਂ ਨੇ ਕਦੀ ਇਸ ਗੱਲ ਨੂੰ ਦੇਖਿਆ ਨਹੀਂ ਹੈਗਾ ਕਿ ਬੱਚੇ ਕਿੱਦਾਂ ਰਹਿ ਰਹੇ ਆ। ਦੋ ਕਮਰਿਆਂ ਦਾ ਸਕੂਲ, ਜਿਹਦੇ 'ਚ ਖਾਣਾ ਵੀ ਵਿੱਚ ਹੀ ਬਣਦਾ ਸੀ, ਬੱਚੇ ਧੁੱਪੇ ਬੈਠੇ ਰਹਿੰਦੇ ਸੀ, ਪਰ ਕਿਸੇ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਜਿਨ੍ਹਾਂ ਦਾ ਮੇਨ ਟੀਚਾ ਹੀ ਹੈ ਕਿ ਸਕੂਲਾਂ ਨੂੰ ਅਸੀਂ ਐਜੂਕੇਸ਼ਨ ਨੂੰ ਬੜਾਵਾ ਦੇਣਾ ਹੈ ਤੇ ਬੱਚਿਆਂ ਨੂੰ ਢੰਗ ਨਾਲ ਮਤਲਬ ਆਪਾਂ ਕਰਨਾ ਹੈ। ਤੇ ਜਦੋਂ ਸਰਕਾਰ ਆਈ, ਆਂਦੇ ਹੀ ਮੈਂ ਮਾਨ ਸਾਹਿਬ ਨੂੰ ਇੱਥੇ ਲਿਆਂਦਾ, ਲਿਆ ਕੇ ਉਹਨਾਂ ਨੇ ਇੰਸਪੈਕਸ਼ਨ ਤੇ ਦੇਖਦੇ ਹੀ ਫਾਈਲ ਸਿੱਧੀ ਚੰਡੀਗੜ੍ਹ ਲੈ ਗਏ। ਤੇ ਉਹ ਫਾਈਲ ਅੱਜ ਜਿਹੜਾ ਉਹ ਸਾਡਾ ਕੀਤਾ ਜਿਹੜਾ ਯਤਨ ਹੈ, ਉਹਨੂੰ ਅੱਜ ਬੂਰ ਪਿਆ ਤੇ ਜਿਹੜੀ ਇੱਕ ਗ੍ਰਾਂਟ 8 ਲੱਖ ਰੁਪਏ ਦੀ ਆਈ ਹੈ। ਤੇ ਮੈਂ ਇੱਥੇ ਇਹ ਵੀ ਕਹਿਣਾ ਚਾਹਾਂਗੀ ਕਿ ਦੂਜੀ ਪਾਰਟੀਆਂ ਜਿਨ੍ਹਾਂ ਕੋਲ ਪਹਿਲੇ ਕੰਮ ਨਹੀਂ ਹੋ ਸਕੇ, ਅੱਜ ਆ ਕੇ ਆਪਣੇ ਬਿਆਨ ਦੇ ਰਹੇ ਆ ਜੀ ਅਸੀਂ ਆਹ ਕੰਮ ਕਰਾਤਾ, ਅਸੀਂ ਕਰਾਤਾ। ਜੇ ਇੰਨਾ ਹੀ ਤੁਹਾਨੂੰ ਕੰਮ ਕਰਾਉਣ ਦਾ ਸ਼ੌਂਕ ਹੈ, ਤੁਸੀਂ ਆਓ, ਤੁਹਾਡਾ ਪਾਰਟੀ 'ਚ welcome ਕਰਦੇ ਆ, ਸਾਡੀ ਪਾਰਟੀ ਜੁਆਇਨ ਕਰੋ ਤੇ ਆ ਕੇ ਫਿਰ ਕੰਮਾਂ ਨੂੰ ਤੁਸੀਂ ਕਹੋ ਕਿ ਅਸੀਂ ਕੰਮ ਕੀਤੇ। ਐਵੇਂ ਪਿੱਛੇ ਬਹਿ ਕੇ ਕ੍ਰੈਡਿਟ ਨਹੀਂ ਲੈਣਾ। ਇਹ ਜਿਹੜੀ ਜ਼ਮੀਨ ਵੀ ਹੈ, ਇੱਕ ਕਿਸੇ ਦਾਨੀ ਸੱਜਣ ਨੇ ਦਾਨ ਜ਼ਰੂਰ ਕੀਤੀ ਸੀਗੀ ਤੇ ਬਹੁਤ ਜਲਦੀ ਇਹ ਸਕੂਲ ਬਣ ਕੇ ਤਿਆਰ ਹੋਏਗਾ। ਤੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਨੇ ਅੱਜ ਇਹਨਾਂ ਦਾ ਉਦਘਾਟਨ ਕੀਤਾ ਤੇ ਇੱਕ ਵਾਰੀ ਫੇਰ ਇੱਥੇ ਆਣਗੇ ਤੇ ਉਹਦੇ 'ਚ ਉਹਦੀ ਓਪਨਿੰਗ ਕਰਨਗੇ।